ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਹੋਰ ਛੋਟੀ ਜਿਹੀ ਬੇਨਤੀ ਲੈ ਕੇ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਹਾਂ। ਆਪ ਜੀ ਕਿਰਪਾ ਕਰਕੇ ਪ੍ਰਵਾਨ ਕਰਿਓ। ਜਿਵੇਂ ਕਿ ਆਪ ਜੀ ਨੇ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਵੇਖ ਹੀ ਲਿਆ ਹੈ ਕਿ ਉਦੋਂ ਕੀ ਕਰੀਏ ਜਦੋਂ ਦੁੱਖਾਂ ਦਾ ਹਨੇਰਾ ਪਸਰ ਜਾਵੇ, ਦੁੱਖ ਤਕਲੀਫਾਂ ਸਾਡੇ ਜੀਵਨ ਦੇ ਵਿੱਚ ਬਹੁਤ ਵੱਧ ਜਾਣ, ਸਭ ਕੰਮ ਅੜ ਜਾਣ, ਰੁਕ ਜਾਣ, ਉਦੋਂ ਕੀ ਕਰੀਏ? ਸੰਗਤ ਜੀ, ਸਭ ਤੋਂ ਪਹਿਲਾਂ ਤੇ ਹੱਥ ਬੰਨ੍ਹ ਕੇ ਆਪ ਜੀਆਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ ਕਿ ਕਦੀ ਵੀ ਆਪਣੇ ਦੁੱਖਾਂ ਤਕਲੀਫਾਂ ਤੇ ਜਿਹੜੀਆਂ ਵੀ ਸਮੱਸਿਆਵਾਂ ਨੇ ਉਹਨਾਂ ਦਾ ਉਪਾਅ ਤੁਸੀਂ, ਉਹਨਾਂ ਦਾ ਜਿਹੜਾ ਸੁਧਾਰ ਹੈ ਉਹ ਕਿਸੇ ਵੀ ਮਨੁੱਖ ਦੇ ਉੱਤੇ ਇਹ ਟੇਕ ਨਾ ਰੱਖੋ ਕਿ ਕੋਈ ਸਾਡੇ ਇਹਨਾਂ ਦੁੱਖਾਂ ਤਕਲੀਫਾਂ ਤੋਂ ਸਾਨੂੰ ਬਾਹਰ ਕੱਢ ਸਕੇਗਾ, ਕਿਉਂਕਿ ਇਹੋ ਜਿਹਾ ਇਸ ਪੂਰੇ ਸੰਸਾਰ ਵਿੱਚ ਕੋਈ ਵੀ ਨਹੀਂ ਹੈ। ਹਾਂ, ਇਹ ਗੱਲ ਵੱਖਰੀ ਹੈ ਕਿ ਕੋਈ ਪੂਰਨ ਮਹਾਂਪੁਰਸ਼, ਬ੍ਰਹਮ ਗਿਆਨੀ, ਸੰਤ, ਗੁਰੂ ਦਾ ਪਿਆਰਾ ਇੰਨੀ ਸਮਰੱਥਾ ਜ਼ਰੂਰ ਰੱਖਦਾ ਹੈ ਕਿ ਉਹ ਇੱਕ ਦ੍ਰਿਸ਼ਟੀ ਮਾਤਰ ਵਿੱਚ ਤੁਹਾਡੇ ਪੂਰੇ ਜੀਵਨ ਨੂੰ ਸੁਖਾਲਾ ਕਰ ਦੇ। ਪਰ ਸੰਗਤ ਜੀ, ਕਿਸੇ ਵੀ ਮਹਾਂਪੁਰਸ਼ ਨੂੰ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ ਉਹ ਇਹਨਾਂ ਕੰਮਾਂ ਨੂੰ ਪ੍ਰਵਾਨ ਨਹੀਂ ਕਰਦੇ, ਕਿਉਂਕਿ ਉਹ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਹੀ ਚੱਲਦੇ ਨੇ। ਪਰਮਾਤਮਾ ਦੇ ਉਲਟ ਉਹ ਕੋਈ ਕੰਮ ਨੂੰ ਨਹੀਂ ਕਰਦੇ। ਸੰਗਤ ਜੀ, ਜੇ ਕੋਈ ਬੱਚਾ ਪਰਦੇਸ ਜਾਣਾ ਚਾਹੁੰਦਾ ਹੈ ਤੇ ਉਹਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ ਕਿ ਆਈਲੈਟ ਮੈਨੂੰ ਕਰਨੀ ਪੈਣੀ ਹੈ, ਜਿਹੜੇ ਪੁਆਇੰਟ ਨੇ ਉਹ ਮੈਨੂੰ ਪ੍ਰਾਪਤ ਕਰਨੇ ਪੈਣੇ ਨੇ। ਪਰ ਜੇ ਕੋਈ ਬੱਚਾ ਇਹ ਗੱਲ ਕਰੇ ਕਿ ਆਈਲੈਟ ਤੁਸੀਂ ਕਰੋ, ਪਰਦੇਸ ਮੈਂ ਜਾਵਾਂ, ਇੱਥੋਂ ਉਹਦੇ ਮਾਨਸਿਕ ਲੈਵਲ ਦਾ ਪਤਾ ਲੱਗ ਜਾਏਗਾ ਕਿ ਉਹ ਬੱਚਾ ਦਿਮਾਗੀ ਤੌਰ 'ਤੇ ਠੀਕ ਨਹੀਂ। ਇਸੇ ਤਰ੍ਹਾਂ ਜਦੋਂ ਸਾਨੂੰ ਕੋਈ ਵੀ ਬਿਮਾਰੀ ਹੁੰਦੀ ਹੈ, ਅਸੀਂ ਠੀਕ ਨਹੀਂ ਹੁੰਦੇ ਤੇ ਡਾਕਟਰ ਸਾਨੂੰ ਦਵਾ ਦਿੰਦਾ ਹੈ ਖਾਣ ਵਾਸਤੇ, ਅਸੀਂ ਉਹ ਦਵਾ ਖਾਂਦੇ ਹਾਂ ਤੇ ਸਾਨੂੰ ਆਰਾਮ ਪ੍ਰਾਪਤ ਹੁੰਦਾ ਹੈ। ਠੀਕ ਇਸੇ ਹੀ ਤਰ੍ਹਾਂ ਸੰਗਤ ਜੀ, ਜਦੋਂ ਸਾਡੇ ਜੀਵਨ ਦੇ ਵਿੱਚ ਘੋਰ ਸੰਕਟ ਆ ਜਾਣ ਤੇ ਸਾਨੂੰ ਗੁਰੂ ਦੀ ਬਾਣੀ ਦਾ ਲੜ ਫੜਨਾ ਚਾਹੀਦਾ ਹੈ। ਕੋਈ ਵੀ ਦੁੱਖ ਤਕਲੀਫ ਸਰੀਰਕ ਹੋਵੇ, ਕਾਰੋਬਾਰ ਦੀ ਹੋਵੇ, ਪਰਿਵਾਰ ਦੀ, ਬੱਚਿਆਂ ਦੀ ਹੋਵੇ, ਵਾਹਿਗੁਰੂ ਜੀ ਤੁਸੀਂ ਇੱਕ ਛੋਟਾ ਜਿਹਾ ਕੰਮ ਕਰੋ, ਉਦਮ ਜ਼ਰੂਰ ਕਰਨਾ ਪੈਣਾ ਹੈ। ਅਸੀਂ ਸੰਸਾਰੀ ਕੰਮਾਂ ਵਾਸਤੇ ਦਿਨ ਵੀ ਨਹੀਂ ਵਹਿੰਦੇ, ਰਾਤ ਵੀ ਨਹੀਂ ਵਹਿੰਦੇ, ਬਸ ਭੱਜੇ ਫਿਰਨੇ ਹਾਂ, ਕਿਉਂਕਿ ਸਾਨੂੰ ਪਤਾ ਹੈ ਕਿ ਉਦਮ ਕਰਾਂਗੇ ਤੇ ਸਾਨੂੰ ਕੁਛ ਪ੍ਰਾਪਤ ਹੋਵੇਗਾ।
ਸੰਗਤ ਜੀ, ਇੰਨਾ ਉਦਮ ਜ਼ਰੂਰ ਕਰੋ ਕਿ ਅੰਮ੍ਰਿਤ ਵੇਲੇ ਉੱਠ ਕੇ, ਕੇਸ਼ੀ ਇਸ਼ਨਾਨ ਕਰਕੇ, ਜੋਤ ਬੱਤੀ ਲਾ ਕੇ ਆਪ ਜੀ ਗੁਰੂ ਮਹਾਰਾਜ ਜੀ ਦੇ ਅੱਗੇ ਦੇਗ ਬਣਾ ਕੇ ਅਰਦਾਸਾਂ ਸੋਧੋ ਕਿ ਮਹਾਰਾਜ, ਆਹ ਕੰਮ ਹੈ, ਆਹ ਦੁੱਖ ਤਕਲੀਫ ਆਣ ਪਿਆ ਹੈ, ਕਿਰਪਾ ਕਰੋ। ਆਪ ਜੀ ਦੀ ਕਿਰਪਾ ਸਦਕੇ ਅਸੀਂ ਇੰਨੇ ਪਾਠਾਂ ਦਾ ਜਾਪ ਰੱਖਣ ਲੱਗੇ ਹਾਂ। ਉਹ ਕੋਈ ਵੀ ਪਾਠ ਤੁਸੀਂ ਕਰ ਸਕਦੇ ਹੋ ਜੋ ਆਪ ਜੀ ਸੁਖਾਲਾ ਕਰ ਸਕਦੇ ਹੋ। moolMantra ਦੀਆਂ ਮਾਲਾ, ਚੌਪਈ ਸਾਹਿਬ, ਜਪਜੀ ਸਾਹਿਬ, ਸੁਖਮਨੀ ਸਾਹਿਬ, ਜੋ ਵੀ ਦਸਮ ਦੀ ਬਾਣੀ ਜੋ ਆਪ ਜੀ ਨੂੰ ਸੁਖਾਲਾ ਲੱਗੇ। ਬਾਣੀ ਦੀ ਭੇਟਾ ਅਰਪਣ ਕਰਕੇ ਗੁਰੂ ਮਹਾਰਾਜ ਅੱਗੇ ਤਰਲੇ ਕਰੋ ਤੇ ਅਰਦਾਸ ਕਰੋ। ਮਹਾਰਾਜ ਅੰਗ ਸੰਗ ਸਹਾਈ ਹੋ ਕੇ ਆਪ ਜੀ ਨੂੰ ਹਰ ਮੈਦਾਨ ਫਤਿਹ ਕਰਨਗੇ। ਆਪ ਜੀ ਕਿਰਪਾ ਕਰਕੇ ਇਹ ਕਾਰਜ ਕਰਕੇ ਵੇਖੋ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।